ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਦੁਖੀ ਹਿਰਦੇ ਨਾਲ ਕਹਿਣਾ ਪੈ ਰਿਹਾ ਹੈ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਚੌਧਰੀ ਤਰਲੋਚਨ ਸਿੰਘ ਜੀ ਸੂੰਢ, ਸਾਬਕਾ ਵਿਧਾਇਕ ਹਲਕਾ ਬੰਗਾ, ਜੋ ਕਿ ਪਿਛਲੇ ਦਿਨੀਂ ਤਰਨਤਾਰਨ ਦੀ ਜਿਮਨੀ ਚੋਣ ਦੇ ਦੌਰਾਨ ਜਿਨ੍ਹਾਂ ਨੂੰ ਕਿ ਮਾਮੂਲੀ ਜਿਹਾ ਹਾਰਟ ਅਟੈਕ ਆਉਣ ਦੇ ਨਾਲ ਸਾਰੇ ਸਾਡੇ ਵਰਕਰਾਂ ਨੂੰ ਅਤੇ ਸਮਾਜ ਨੂੰ ਸਦੀਵੀ ਵਿਛੋੜਾ ਦੇ ਗਏ ਹਨ। ਸੋ ਅਸੀਂ ਉਹਨਾਂ ਦੇ ਗ੍ਰਹਿ ਵਿਖੇ ਅੱਜ ਕਿ ਉਹਨਾਂ ਦੀ ਜੋ ਅੰਤਿਮ ਅਰਦਾਸ ਹੋਣੀ ਆ, ਪਾਠਾਂ ਦੇ ਭੋਗ ਪੈਣੇ ਨੇ, ਉਹਨਾਂ ਬਾਰੇ ਜਾਣਕਾਰੀ ਲਵਾਂਗੇ। ਸਾਡੇ ਨਾਲ ਹਨ ਬਹੁਤ ਹੀ ਸਤਿਕਾਰਯੋਗ ਸ਼ਰਮਾ ਜੀ। ਸੋ ਕੀ ਜਾਣਕਾਰੀ ਆ ਦਰਸ਼ਕਾਂ ਦੇ ਲਈ ਤੁਹਾਡੇ ਵੱਲੋਂ?
ਜਿਵੇਂ ਕਿ ਆਪ ਨੂੰ ਪਤਾ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਚੌਧਰੀ ਤਰਲੋਚਨ ਸਿੰਘ ਜੀ ਸੂੰਢ ਸਾਬਕਾ ਐਮਐਲਏ ਹਲਕਾ ਬੰਗਾ, ਪਿਛਲੇ ਦਿਨੀਂ ਤਰਨ ਤਾਰਨ ਵਿਖੇ ਪਾਰਟੀ ਵੱਲੋਂ ਲਗਾਈ ਡਿਊਟੀ 'ਚ ਕੰਮ ਕਰਦਿਆਂ ਅਚਨਚੇਤ ਉਹਨਾਂ ਦਾ ਦੇਹਾਂਤ ਹੋ ਗਿਆ ਔਰ ਉਹਨਾਂ ਦਾ ਜਿਹੜੀ ਅੰਤਿਮ ਅਰਦਾਸ ਔਰ ਭੋਗ ਹੈ, ਉਹ ਹੈ 15 ਨਵੰਬਰ ਨੂੰ ਦਾਣਾ ਮੰਡੀ ਬੰਗਾ ਵਿਖੇ।
ਜੀ,
ਟਾਈਮ ਤਕਰੀਬਨ 12, 12:30 ਵਜੇ ਦਾ ਹੋਵੇਗਾ। ਹਾਂਜੀ।
ਸੋ ਕੋਈ ਮੈਸੇਜ ਆ ਤੁਹਾਡੇ ਵੱਲੋਂ, ਪਰਿਵਾਰ ਵੱਲੋਂ ਵੀ ਪਾਰਟੀ ਵਰਕਰਾਂ ਨੂੰ ਜਾਂ ਇਲਾਕੇ ਦੀਆਂ ਸੰਗਤਾਂ ਨੂੰ?
ਇਸ ਦੁੱਖ ਦੀ ਘੜੀ ਦੇ ਵਿੱਚ ਜਿਵੇਂ ਚੌਧਰੀ ਜਗਤ ਰਾਮ ਜੀ ਹੁਣੀ ਪਾਰਟੀ ਲਈ ਸ਼ਹਾਦਤ ਦੇ ਗਏ ਔਰ ਉਹਨਾਂ ਤੋਂ ਬਾਅਦ ਮਸੀਂ ਇਹ ਪਰਿਵਾਰ ਸੰਭਲਿਆ ਸੀ, ਮਸੀਂ ਸਾਡਾ ਹਲਕਾ ਸੰਭਲਿਆ ਸੀ। ਚੌਧਰੀ ਤਰਲੋਚਨ ਸਿੰਘ ਸੂੰਢ ਜੀ, ਜਿਨ੍ਹਾਂ ਨੇ ਉਹਨਾਂ ਦੇ ਅਧੂਰੇ ਕੰਮਾਂ ਨੂੰ ਪੂਰਾ ਕਰਨ ਲਈ ਦਿਨ ਰਾਤ ਬੜੀ ਮਿਹਨਤ ਕੀਤੀ ਤੇ ਹੁਣ ਅਚਨਚੇਤ ਉਹ ਸਾਨੂੰ ਵਿਛੋੜਾ ਦੇ ਗਏ। ਇਹ ਤੋਂ ਵੱਡੀ ਗਮ ਔਰ ਦੁੱਖ ਦੀ ਇਲਾਕੇ ਲਈ, ਪਰਿਵਾਰ ਲਈ ਹੋਰ ਕੋਈ ਵੱਡੀ ਖਬਰ ਨਹੀਂ ਹੋ ਸਕਦੀ। ਔਰ ਇਸ ਦੁੱਖ ਦੀ ਘੜੀ ਦੇ ਵਿੱਚ ਮੈਂ ਤਾਂ ਇਹੀ ਅਪੀਲ ਕਰਾਂਗਾ ਕਿ ਉਹਨਾਂ ਨੂੰ ਸੱਚੀ ਸ਼ਰਧਾਂਜਲੀ ਜਿਹੜੀ ਹੈ ਕਿ ਅਸੀਂ ਹੁੰਮ ਹੁਮਾ ਕੇ ਉਹਨਾਂ ਦੇ ਅੰਤਿਮ ਅਰਦਾਸ 'ਚ ਸ਼ਾਮਲ ਹੋਈਏ। ਇਹੀ ਸਾਡੀ ਉਹਨਾਂ ਨੂੰ ਸੱਚੀ ਸ਼ਰਧਾਂਜਲੀ ਹੋਵੇਗੀ।
ਸੋ ਬਹੁਤ ਹੀ ਸਤਿਕਾਰਯੋਗ ਤਰਲੋਚਨ ਸਿੰਘ ਜੀ ਸੂੰਢ, ਜੋ ਕਿ ਇਸ ਵੇਲੇ ਪੂਰੇ ਇਲਾਕੇ ਦੇ ਵਿੱਚ ਉਹਨਾਂ ਦੇ ਜਾਣ ਦਾ ਸੋਗ ਹੈ। ਸੋ ਮੈਂ ਵੀ ਆਪਣੇ ਟੀਵੀ ਦੇ ਮਾਧਿਅਮ ਰਾਹੀਂ ਜਿੱਥੇ ਕਿ ਪਾਰਟੀ ਵਰਕਰਾਂ ਨੂੰ, ਇਲਾਕਾ ਨਿਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਆਓ 15 ਤਰੀਕ ਨੂੰ ਆਪਾਂ ਉਹਨਾਂ ਦੀ ਅੰਤਿਮ ਅਰਦਾਸ ਵਿੱਚ ਸ਼ਾਮਲ ਹੋ ਕੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਅਰਪਣ ਕਰੀਏ, ਤਾਂ ਕਿ ਵਾਹਿਗੁਰੂ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਦੇਵੇ, ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।